ਪੁਲਿਸ ਆਪਣੀ ਰਿਪੋਰਟ 'ਚ ਇਹ ਕਹਿੰਦੀ ਆ ਜੀ, ਇਹ ਬੰਦਾ ਸਾਡੇ ਤੇ ਪ੍ਰੈਸ਼ਰ ਪਾਉਂਦਾ। ਕੀ ਪੁਲਿਸ ਪ੍ਰੈਸ਼ਰ 'ਚ ਆ ਜਾਂਦੀ ਹੈ ਜੀ?
ਨਹੀਂ, ਇਦਾਂ ਦਾ ਤਾਂ ਕੋਈ ਨਹੀਂ, ਇਹ ਤੇ ਇਦਾਂ ਦਾ
ਜਾਂ ਆਉਣਾ ਬਣਦਾ ਪੁਲਿਸ ਦਾ? ਮੇਰੇ ਕੋਲ ਲਿਖਤੀ ਰੂਪ 'ਚ ਤੁਹਾਡੇ ਥਾਣੇ ਦੇ ਬਿਆਨ ਪਏ ਆ, ਲਿਖਤੀ ਰੂਪ 'ਚ। ਮੈਂ ਹੁਣ ਸ਼ੋਅ ਵੀ ਕਰਨੇ ਬਾਕੀਆਂ ਨੂੰ।
ਕੱਲ ਦਿੱਤਾ ਵਾ ਪਰਸੋਂ, ਇੱਕ ਕੱਲ ਅਸੀਂ ਸ਼ਰਾਬ ਦਾ ਵੀ ਦਿੱਤਾ 25 ਬੋਤਲਾਂ ਦਾ, ਇੱਕ ਪਰਸੋਂ ਅਸੀਂ 18 ਗੋਲੀਆਂ ਦਾ ਪਰਚਾ ਦਿੱਤਾ ਐਨਡੀਪੀ ਐਕਟ ਦਾ। ਬਾਕੀ ਹੋਰ ਵੀ ਜਿੱਦਾਂ ਜਿੱਦਾਂ ਵੀ ਕੋਈ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਉਹਨਾਂ ਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ।
ਉਹ ਖਾਈ ਜਾਂਦੇ ਆ ਤੇ ਸਫਾਇਆ ਕਰੀ ਜਾਂਦੇ। ਸਰਕਾਰ ਕਹਿੰਦੀ ਬੂਟੇ ਲਾਓ। ਗੁੱਜਰਾਂ ਨੂੰ ਸੜਕਾਂ ਤੇ ਆਉਣ ਤੇ ਮਨਾਹੀ ਆ। ਮਾਨਯੋਗ ਹਾਈ ਕੋਰਟ ਦੇ ਹੁਕਮ ਆ ਵੀ ਕੋਈ ਵੀ ਗੁੱਜਰ ਪਸ਼ੂ ਲੈ ਕੇ ਸੜਕ ਤੇ ਨਹੀਂ ਆਏਗਾ, ਪਰ ਪੁਲਿਸ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਪੁਲਿਸ ਕਦੇ ਵੀ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੀ।
ਲੈਣਾ ਮੈਂ ਚੈੱਕ ਕਰ ਲੈਣਾ ਵੀ ਕਿਹਦੀ ਕਿਹਦੀ ਪ੍ਰਾਪਰਟੀ ਇਹ ਬਿਲਕੁਲ ਹੋਈ ਹੋਊਗੀ। ਉਸ ਪ੍ਰਾਪਰਟੀ ਤਾਂ ਸਾਰਿਆਂ ਦੀ ਸੀਲ ਹੁੰਦੀ ਹੈ, ਜਿਹਦਾ ਕੋਈ ਵੱਡਾ ਚਲੋ, ਜੇ ਕੋਈ ਇਦਾਂ ਦਾ ਹੀ ਹੋਈ ਹੋਵੇ, ਮੈਂ ਤੁਹਾਨੂੰ ਜੇ ਹੋਈ ਹੋਵੇ ਉਹ ਵੀ ਤੁਹਾਨੂੰ ਮੈਂ ਦੱਸ ਦੂੰਗਾ।
ਸਾਡੇ ਮੁਤਾਬਕ ਨਹੀਂ ਹੋਈ ਜੀ। ਠੀਕ।
ਦੋ ਚਾਰ ਦਿਨਾਂ ਦੇ ਵਿੱਚ ਇਦਾਂ ਦਾ ਕੋਈ ਰਜਿਸਟਰ ਸਾਡੇ ਕੋਲ ਥਾਣੇ ਆਲਰੇਡੀ ਲੱਗਾ ਹੁੰਦਾ ਪ੍ਰਵਾਸੀਆਂ ਦਾ। ਫਿਰ ਵੀ ਮੈਂ ਜਿੰਨੇ ਵੀ ਕਿਰਾਏਦਾਰ ਰਹਿੰਦੇ ਆ, ਸਾਰਿਆਂ ਨੂੰ ਅਸੀਂ ਆਪਣੀਆਂ ਟੀਮਾਂ ਬਣਾ ਕੇ ਜ਼ਹਿਰਵਾਈ ਸਾਰਿਆਂ 'ਚ ਦੇਖਾਂਗੇ ਕਿੰਨੇ ਸਾਡੇ ਕਿਰਾਏਦਾਰ ਰਹਿੰਦੇ ਕਿਹਦੇ ਕਿਹਦੇ ਕੋਲ, ਉਹਦਾ ਮਾਲਕ ਦਾ ਨਾਂ, ਕਿਰਾਏਦਾਰ ਦਾ ਨਾਂ, ਉਹਦੇ ਮੋਬਾਈਲ ਨੰਬਰ, ਜਿੰਨੇ ਵੀ ਉਹਦੇ ਘਰ ਦੇ ਮੈਂਬਰ ਆ, ਕਿੱਥੋਂ ਆਏ, ਕੀ ਕਰਦੇ ਆ।
ਵੀ ਬੰਦਾ ਤਾਂ ਜੀ, ਪਰ ਗੋਲੀਆਂ ਆਈਆਂ ਕਿੱਥੋਂ, ਗੋਲੀਆਂ ਜਾਣੀਆਂ ਕਿੱਥੇ ਸੀ, ਅੱਜ ਤੱਕ ਇੱਕ ਵੀ ਪਰਚੇ ਦੇ ਬਾਅਦ ਇਹ ਇਨਵੈਸਟੀਗੇਸ਼ਨ ਨਹੀਂ ਹੋਈ। ਫਾਰਵਰਡ ਕਨੈਕਸ਼ਨ, ਬੈਕਵਰਡ ਕਨੈਕਸ਼ਨ ਸਿਆ ਹੈ ਨਹੀਂ। ਝੂਠੀ ਰਿਪੋਰਟ ਤੁਸੀਂ ਬਣਾ ਕੇ ਐਚਆਰਸੀ ਨੂੰ ਭੇਜਦੇ ਹੋ। ਮੇਰੇ ਕੋਲ ਸਬੂਤ ਪਏ ਆ ਵੀ ਸ਼ਿਕਾਇਤਾਂ ਦਾ ਨਿਪਟਾਰਾ ਹੋ ਚੁੱਕਾ ਜੀ।
ਤੇ ਤੁਸੀਂ ਕਿਹੜਾ ਲਿਖਿਆ ਸੀ?
82/22।
29 ਬਟਾ ਵੀ ਲਿਖਿਆ ਸੀ?
29/24, 33/24।
33/24, 82/22 ਹੋ ਗਿਆ।
ਹਾਂਜੀ, 90/23, 91/23, ਜਿਨ੍ਹਾਂ ਦੇ ਚਲਾਨ ਤੁਸੀਂ ਪੇਸ਼ ਨਹੀਂ ਕਰ ਸਕੇ ਅੱਜ ਤਾਈਂ। ਪਰਚੇ ਬਹੁਤ ਛੇਤੀ ਕੀਤੇ ਆ ਤੁਸੀਂ।
ਹਾਂਜੀ, ਮੈਂ ਸਬ ਇੰਸਪੈਕਟਰ ਗੁਰਨਾਮ ਸਿੰਘ ਬਤੌਰ ਮੁੱਖ ਅਫਸਰ ਥਾਣਾ ਨੂਰਮਹਿਲ ਸੀਨੀਅਰ ਅਫਸਰਾਂ ਦੇ ਹੁਕਮ ਨਾਲ ਲੱਗਾ। ਮੈਂ ਇੱਥੇ ਆਪਣੀ ਜਿਹੜੀ ਡਿਊਟੀ ਆ ਤਨਮਈ ਨਾਲ ਨਿਭਾਊਂਗਾ। ਕਿਸੇ ਵੀ ਤਰ੍ਹਾਂ ਦਾ ਕੋਈ ਇੱਥੇ ਮੇਰੇ ਏਰੀਆ 'ਚ ਨਸ਼ਾ ਕਾ ਗੁੰਡਾਗਰਦੀ, ਸਾਰਿਆਂ ਨੂੰ ਮੈਂ ਰੋਕੂੰਗਾ ਤੇ ਸਾਰਿਆਂ ਦੇ ਸਹਿਯੋਗ ਨਾਲ ਮੈਂ ਚੱਲੂੰਗਾ। ਪੱਤਰਕਾਰ ਭਾਈਚਾਰਾ ਵੀ ਤੇ ਬਾਕੀ ਹੋਰ ਵੀ ਪਬਲਿਕ ਦਾ ਮੈਂ ਸਾਥ ਦਊਂਗਾ। ਜਿੱਥੇ ਵੀ ਮੇਰੇ ਦੋਵੇਂ ਫੋਨ ਸਾਰੀ ਰਾਤ, ਦਿਨ ਰਾਤ ਮੇਰੇ ਖੁੱਲੇ ਆ, ਜਦੋਂ ਮਰਜ਼ੀ ਜਿਹਨੂੰ ਵੀ ਕਿਸੇ ਨੂੰ ਲੋੜ ਆ, ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਹੈਲਪ ਹੈ, ਮੈਂ ਉਹਦੇ ਵਾਸਤੇ ਖੜਾ। ਮੇਰੀ ਪੁਲਿਸ ਵੀ ਖੜੀ, ਮੈਂ ਵੀ ਖੜਾ। ਧੰਨਵਾਦ ਜੀ।
ਸਰ, ਆਪਣੇ ਇੱਥੇ ਨਸ਼ੇ ਦਾ ਥੋੜਾ ਕਾਰੋਬਾਰ ਚੱਲ ਰਿਹਾ ਨੂਰਮਹਿਲ ਏਰੀਏ 'ਚ, ਇਹਦੇ ਬਾਰੇ ਮਾੜਾ ਜਿਹਾ ਦੱਸੋ ਜੀ।
ਇਹਦੇ ਬਾਰੇ ਵੀ ਮੈਂ ਤੁਹਾਨੂੰ ਦੋ ਚਾਰ ਦਿਨਾਂ ਦਾ, ਇੱਕ ਅਸੀਂ ਪਰਚਾ ਕੱਲ ਦਿੱਤਾ ਵਾ ਪਰਸੋਂ, ਇੱਕ ਕੱਲ ਅਸੀਂ ਸ਼ਰਾਬ ਦਾ ਵੀ ਦਿੱਤਾ 25 ਬੋਤਲਾਂ ਦਾ, ਇੱਕ ਪਰਸੋਂ ਅਸੀਂ 18 ਗੋਲੀਆਂ ਦਾ ਪਰਚਾ ਦਿੱਤਾ ਐਨਡੀਪੀ ਐਕਟ ਦਾ। ਬਾਕੀ ਹੋਰ ਵੀ ਜਿੱਦਾਂ ਜਿੱਦਾਂ ਵੀ ਕੋਈ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਉਹਨਾਂ ਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ। ਕਿਸੇ ਨੂੰ ਕੋਈ ਬਖਸ਼ਿਆ ਨਹੀਂ ਜਾਊਗਾ।
ਤੇ ਆਪਣੇ ਜਿਹੜੇ ਏਰੀਏ 'ਚ ਸਰ ਚੋਰ ਆ, ਜਿਹੜੇ ਚੋਰੀਆਂ ਦਿਨ ਰਾਤ ਕਰਦੇ, ਇਹਨਾਂ ਨੂੰ ਕੋਈ ਥਾਣੇ ਤੋਂ ਰਿਆਇਤ ਹੈਗੀ ਆ ਕਿ ਆਪਾਂ ਇਹਨਾਂ ਤੇ ਪਰਚੇ ਕਰਦੇ?
ਨਹੀਂ, ਪੁਲਿਸ ਵੱਲੋਂ ਤਾਂ ਕਿਸੇ ਨੂੰ ਕੋਈ ਰਿਆਇਤ ਨਹੀਂ ਹੈ। ਜਿਹੜਾ ਵੀ ਕੋਈ ਸਾਡੇ ਕੋਲ ਇੰਟੀਮੇਸ਼ਨ ਜਦੋਂ ਵੀ ਆਉਂਦੀ ਹੈ, ਅਸੀਂ ਉਦੋਂ ਵੀ ਐਫਆਈਆਰ ਦਰਜ ਕਰਦੇ ਹਾਂ।
ਸਰ ਜੀ, ਅਸੀਂ ਇੱਕ ਗੱਲ ਕਹਿਣਾ ਚਾਹੁੰਦੇ, ਜਿਹੜੇ ਬੰਤੇ ਆ, ਜਦੋਂ NRI ਜਾਂ ਕੋਈ ਆਪਣੇ ਲੋਕ ਆਉਂਦੇ ਆ, ਉਹ ਆਉਂਦੇ ਚੁੰਬੜ ਜਾਂਦੇ ਆ। ਅਸੀਂ ਕਹਿੰਦੇ ਉਹ ਜਿਹੜੇ ਪ੍ਰਵਾਸੀ ਆ
ਉਹਨਾਂ ਤੇ ਵੀ ਮੈਂ ਦੇਖਦਾ ਬਾਜ਼ਾਰ ਦੇ ਵਿੱਚ ਕੋਈ ਗਸ਼ਤ ਜਾਂ ਪੈਟਰੋਲਿੰਗ ਲਾ ਕੇ ਇੱਦਾਂ ਦਾ ਜਿਹੜਾ ਵੀ ਕੋਈ ਬੰਦਾ ਕਿਸੇ ਨੂੰ ਤੰਗ ਪਰੇਸ਼ਾਨ ਕਰਦਾ, ਇੱਦਾਂ ਦੇ ਨਾਲ ਵੀ ਰੋਕਿਆ ਜਾਊਗਾ।
ਉਹ ਜਿਹੜੀ ਇੱਕ ਲੜਕੀਆਂ, ਜਿੱਦਾਂ ਨਾਬਾਲਗ ਲੜਕੀਆਂ ਜ਼ਿਆਦਾ ਮਤਲਬ ਉਹ ਮੰਗਦੀਆਂ ਆ, ਇੱਕਦਮ ਹੀ ਉੱਭੜ ਕੇ ਨੂੰ ਜਿੱਦਾਂ ਲੁੱਟਣ ਨੂੰ ਪੈ ਜਾਂਦੀਆਂ ਸਰ, ਉਹਨਾਂ ਬਾਰੇ ਵੀ ਦੱਸੋ।
ਹਾਂਜੀ, ਉਹ ਵੀ ਜਿੱਦਾਂ ਤੁਸੀਂ ਅੱਜ ਹੀ ਮੇਰੇ ਧਿਆਨ 'ਚ ਲਿਆਂਦਾ ਵਾ, ਇਹਦੇ ਬਾਰੇ ਵੀ ਮੈਂ ਤੁਹਾਨੂੰ ਆਪ ਵੀ ਚੈੱਕ ਕਰੂੰਗਾ। ਇੱਦਾਂ ਦੇ ਜੇ ਕੋਈ ਹੋਇਆ, ਉਹਨਾਂ ਨੂੰ ਵੀ ਮੈਂ ਉਹਨਾਂ ਦੇ ਖਿਲਾਫ ਵੀ ਜਿਹੜੀ ਕੋਈ ਬਣਦੀ ਉਹ ਕਾਰਵਾਈ ਜ਼ਰੂਰ ਕਰਾਂਗਾ।
ਇੱਕ ਬਿਨਾਂ ਨੰਬਰੀ ਮੋਟਰਸਾਈਕਲ ਔਰ ਉਹਦੇ ਨਾਲ ਨਾਲ ਜਿਹੜੇ ਉਹ ਲਾਏ ਹੁੰਦੇ ਵੱਡੇ ਸਪੀਕਰ ਵਾਲੇ, ਕੀ ਕਹਿੰਦੇ, ਹਾਰਨ, ਉਹ ਮੋਟਰਸਾਈਕਲ ਬਹੁਤ ਚਿਰ ਤੋਂ ਉੱਥੇ ਘੁੰਮਦੇ ਪਏ ਆ, ਉਹਨਾਂ ਤੇ ਕਾਰਵਾਈ ਦੇ ਬਾਰੇ?
ਹਾਂਜੀ, ਇੱਦਾਂ ਦਾ ਤਾਂ ਕਿਸੇ ਨੂੰ ਬਖਸ਼ਣਾ ਹੀ ਨਹੀਂ। ਜਿਹੜਾ ਕੋਈ ਟ੍ਰਿਪਲ ਰਾਈਡਿੰਗ ਕਰਦਾ ਜਾਂ ਕੋਈ ਬਿਨਾਂ ਨੰਬਰੀ ਤੁਰਿਆ ਫਿਰਦਾ, ਉਹਦਾ ਤਾਂ ਅਸੀਂ ਇੰਪਾਊਂਡ ਕਰਦੇ, ਸਾਨੂੰ ਡੇਲੀ ਅਸੀਂ ਚਲਾਨ ਕਰਦੇ ਹੀ ਆ। ਬਾਕੀ ਹੋਰ ਵੀ ਇਹ ਤੋਂ ਵੱਧ ਵੀ ਕਰਾਂਗੇ ਗਸ਼ਤ ਨਾਲ ਇੱਦਾਂ ਦੇ ਤੁਹਾਨੂੰ ਕੋਈ।
ਇੱਕ ਜਿਹੜੇ ਪ੍ਰਵਾਸੀ ਰਹਿੰਦੇ ਆ ਜੀ, ਬਹੁਤ ਤਾਦਾਦ ਤੇ ਆਪਣੇ ਨੂਰਮਹਿਲ ਦੇ ਵਿੱਚ ਰਹਿ ਰਹੇ ਆ, ਮਤਲਬ ਉਹਨਾਂ ਦੀ ਕੋਈ ਪਹਿਚਾਣ ਜਾਂ ਕੋਈ ਇਹਨਾਂ ਦਾ ਕੋਈ ਉਹਨਾਂ ਦਾ PPC ਕਰਾਈ ਜਾਵੇ, ਜਿਹਦੇ ਨਾਲ ਪਤਾ ਲੱਗੇ ਵੀ ਕੋਈ ਕ੍ਰਾਈਮ, ਉਹ ਕ੍ਰਾਈਮ ਕਰਦੇ ਜਾਂ ਕੀ ਕਰਦੇ, ਕੋਈ ਪਤਾ ਨਹੀਂ ਲੱਗਦਾ। ਬਹੁਤ ਜ਼ਿਆਦਾ ਤਾਦਾਦ 'ਚ ਰਹਿ ਰਹੇ ਨੂਰਮਹਿਲ ਦੇ ਵਿੱਚ। ਕੋਈ ਲੋਕਾਂ ਨੇ ਕਿਰਾਏ ਤੇ ਮਕਾਨ ਦਿੱਤੇ ਹੋਏ ਆ, ਕੋਈ ਪੁੱਛ ਗਿੱਛ ਕੋਈ ਨਹੀਂ ਹੈਗੀ ਉਹਨਾਂ ਦੀ, ਕਿਰਾਏ ਤੇ ਦੇ ਦਿੰਦੇ, ਕਿਰਾਇਆ ਲੈ ਲੈਂਦੇ ਆ, ਉਹ ਜੋ ਮਰਜ਼ੀ ਕਰੀ ਜਾਂਦੇ।
ਇਹਦੇ ਸੰਬੰਧੀ ਵੀ ਮੈਂ ਕਰਦਾ ਸਾਰਿਆਂ ਨਾਲ, ਜਿਨ੍ਹਾਂ ਨੇ ਕਿਰਾਏ ਤੇ ਰੱਖੇ ਆ, ਉਹਨਾਂ ਕੋਲ ਵੀ ਸਾਰਾ ਰਿਕਾਰਡ ਲੈਂਦੇ ਹਾਂ। ਉਹਨਾਂ ਕੋਲ ਹੈਗਾ, ਜੇ ਨਹੀਂ ਹੈਗਾ ਤਾਂ ਉਹਨਾਂ ਨੂੰ ਕਹਿੰਦਾ ਵੀ ਆਪਣਾ ਕੋਈ ਰਜਿਸਟਰ ਲਾਉਣ, ਉਹਦੀ ਸਾਨੂੰ ਵੀ ਇੱਕ ਇੰਟੀਮੇਸ਼ਨ ਦੇ, ਅਸੀਂ ਵੀ ਇੱਥੇ ਜਿਹੜਾ ਕਿਰਾਏਦਾਰ ਜਿੰਨੇ ਵੀ ਮੁਨਸ਼ੀਆਂ ਕੋਲ ਵੀ ਮੈਂ ਰਜਿਸਟਰ ਲਵਾ ਕੇ ਉਹਨੂੰ ਮੇਨਟੇਨ ਕਰਵਾਉਣਾ। ਜਿਹੜਾ ਕੋਈ ਬੰਦਾ ਕੋਈ ਵੀ ਰਹਿੰਦਾ, ਉਹਦੀ ਆਇਡੈਂਟੀ ਤਾਂ ਹੋਵੇ, ਉਹਦਾ ਆਧਾਰ ਕਾਰਡ, ਸਾਰਾ ਕੁਝ, ਉਹਦਾ ਟੈਲੀਫੋਨ ਜੋ ਵੀ ਉਹਦਾ ਹੈਗਾ, ਉਹਦੀ ਬਿਲਕੁਲ ਇੱਥੇ ਬਕਾਇਦਾ ਐਂਟਰੀ ਕਰਾਵਾਂਗੇ।
ਕਿਉਂਕਿ ਜਿਹੜੇ ਕ੍ਰਾਈਮ ਕਰਦੇ ਆ, ਉਹਨਾਂ ਕੋਲ ਸਮਾਨ ਤਾਂ ਇਹਨਾਂ ਕੋਲ ਕੋਈ ਹੈ ਹੀ ਨਹੀਂ, ਇੱਕ ਝੋਲਾ ਆ ਤੇ ਇੱਕ ਬਿਸਤਰਾ ਹੁੰਦਾ ਆ, ਜਦੋਂ ਮਰਜ਼ੀ ਕ੍ਰਾਈਮ ਕਰਨ, ਰਾਤ ਨੂੰ ਜਦੋਂ ਮਰਜ਼ੀ ਗੱਡੀ ਚੜ੍ਹ ਜਾਣ।
ਨਹੀਂ ਨਹੀਂ, ਕੋਈ ਵੀ ਇੱਦਾਂ ਦਾ ਮੈਂ ਲਿਆਉਣਾ 2-4 ਦਿਨਾਂ ਦੇ ਵਿੱਚ ਇੱਦਾਂ ਦਾ ਕੋਈ ਰਜਿਸਟਰ। ਸਾਡੇ ਕੋਲ ਥਾਣੇ ਆਲਰੇਡੀ ਲੱਗਾ ਹੁੰਦਾ ਪ੍ਰਵਾਸੀਆਂ ਦਾ। ਫਿਰ ਵੀ ਮੈਂ ਜਿੰਨੇ ਵੀ ਕਿਰਾਏਦਾਰ ਰਹਿੰਦੇ ਆ, ਸਾਰਿਆਂ ਨੂੰ ਅਸੀਂ ਆਪਣੀਆਂ ਟੀਮਾਂ ਬਣਾ ਕੇ ਜ਼ਹਿਰਵਾਈ ਸਾਰਿਆਂ 'ਚ ਦੇਖਾਂਗੇ ਕਿੰਨੇ ਸਾਡੇ ਕਿਰਾਏਦਾਰ ਰਹਿੰਦੇ ਕਿਹਦੇ ਕਿਹਦੇ ਕੋਲ, ਉਹਦਾ
ਹਾਂਜੀ ਹਾਂਜੀ,
ਉਹਦੇ ਨਾਲ
ਮਾਲਕ ਦਾ ਨਾਂ, ਕਿਰਾਏਦਾਰ ਦਾ ਨਾਂ, ਉਹਦੇ ਮੋਬਾਈਲ ਨੰਬਰ, ਜਿੰਨੇ ਵੀ ਉਹਦੇ ਘਰ ਦੇ ਮੈਂਬਰ ਆ, ਕਿੱਥੋਂ ਆਏ, ਕੀ ਕਰਦੇ ਆ।
ਇੱਕ ਹੋਰ ਮੈਂ ਵਾਧਾ ਕਰਨਾ ਚਾਹੁੰਦਾ SHO ਸਾਹਿਬ, ਨੂਰ ਮਹਿਲ ਜਿਹੜੇ ਪ੍ਰਵਾਸੀ ਰਹਿੰਦੇ ਉਹਨਾਂ ਦਾ ਆਪਾਂ ਇਹ ਕਰ ਲੈਂਦੇ ਆ। ਨੂਰ ਮਹਿਲ 'ਚ ਰੋਜ਼ ਮਤਲਬ ਸੈਂਕੜੇ ਕਹਿ ਸਕਦਾ, ਅੱਜ ਕੱਲ੍ਹ ਜ਼ਿਆਦਾ ਸ਼ੁਰੂ ਹੋ ਜਾਂਦੇ ਆ, ਆਹ ਸਮਾਨ ਵੇਚਣ ਆਉਂਦੇ ਕੁਝ ਲੋਕ ਬਾਹਰੋਂ, ਹੁੰਦੇ ਉਹ ਅਲੱਗ-ਅਲੱਗ ਸਟੇਟਾਂ ਦੇ ਆ, ਕੋਈ ਚਾਦਰਾਂ ਵੇਚਣ ਆਉਂਦਾ, ਖਿਡੌਣੇ ਵੇਚਣ ਆਉਂਦਾ, ਉਹ ਵੱਧ ਜਾਂਦੇ ਆ। ਇੱਕ ਦੋ ਵਾਰ ਤਾਂ ਉਹਨਾਂ ਨੂੰ ਪੁੱਛਿਆ, ਭਾਈ ਤੁਸੀਂ ਆਪਣਾ ਆਧਾਰ ਕਾਰਡ ਦਿਖਾਓ, ਤਾਂ ਉਹਨਾਂ ਕੋਲ ਆਧਾਰ ਕਾਰਡ ਜੇਬ 'ਚੋਂ ਨਿਕਲਿਆ ਨਹੀਂ। ਉਹ ਜਿਹੜੇ ਲੋਕ ਨੇ ਅਣਪਛਾਤੇ ਰੋਜ਼ ਇੱਥੇ ਲੱਗੀ ਫੇਰਾ ਗਲੀ ਗਲੀ ਜਾਂਦੇ ਆ, ਕੋਈ ਸਮਾਨ ਵੇਚਣ ਆਉਂਦੇ ਆ, ਉਹਨਾਂ ਦਾ ਕੋਈ ਕੰਟਰੋਲ ਨਹੀਂ।
ਉੱਦਾਂ ਦੇ ਵੀ ਅਸੀਂ ਉਹਨਾਂ ਨੂੰ ਵੀ ਅਸੀਂ ਨਾਕੇ ਜਾਂ ਗਸ਼ਤ ਲਾ ਕੇ ਉਹਨਾਂ ਨੂੰ ਵੀ ਚੈੱਕ ਜ਼ਰੂਰ ਕਰਾਂਗੇ। ਜੇ ਕੋਈ ਇੱਦਾਂ ਦਾ ਕੋਈ ਸਾਨੂੰ ਮਿਲਿਆ, ਉਹਦੇ ਖਿਲਾਫ ਜਿਹੜੀ ਕਾਰਵਾਈ ਬਣਦੀ ਕਰਾਂਗੇ।
ਉਹ ਲੋਕ ਰੇਕੀ ਕਰਕੇ ਮੁੜ ਕੇ ਕਈ ਕੁਝ ਕਰਦੇ ਆ।
ਹਾਂਜੀ ਹਾਂਜੀ, ਬਿਲਕੁਲ।
ਤੇ ਤੁਸੀਂ ਤਾਂ ਨਕੋਦਰ ਤੋਂ ਆਏ, ਤੁਹਾਨੂੰ ਪਤਾ ਹੀ ਉੱਥੇ ਕਿੰਨੇ ਹਾਲਾਤ।
ਨਹੀਂ ਨਹੀਂ, ਕੋਈ ਨਹੀਂ, ਇੱਦਾਂ ਦਾ ਕੋਈ ਵੀ ਜਿਹੜਾ ਕੋਈ ਸਾਨੂੰ ਮਿਲਿਆ, ਅਸੀਂ ਉਹਦਾ 109 ਵੀ ਕਰਦੇ ਹਾਂ, ਸਾਰਾ ਕੁਝ ਰਾਤ ਨੂੰ ਵੀ ਚੈੱਕ ਕਰਦੇ ਹਾਂ। ਜੇ ਕੋਈ ਅਵਾਰਾ ਬੰਦਾ ਵੀ ਘੁੰਮਦਾ ਫਿਰਦਾ, ਉਹਨੂੰ ਵੀ ਲਿਆ ਕੇ ਅਸੀਂ ਚੈੱਕ।
ਅਸੀਂ ਇਹਦੇ ਬਾਰੇ ਇੱਕ ਪਿੱਛੇ ਜਿਹੇ ਮੈਮੋਰੈਂਡਮ ਵੀ ਇੱਥੇ ਦੇ ਕੇ ਗਏ ਸੀ ਵੀ ਜਿਹੜੀ ਪੁਲਿਸ ਦੀ ਵੈਰੀਫਿਕੇਸ਼ਨ ਉਹ ਕਿੱਦਾਂ ਹੋਣੀ ਚਾਹੀਦੀ ਆ। ਇਹ ਬੰਬੇ ਹਾਈ ਕੋਰਟ ਦੀਆਂ ਇੱਕ ਫੈਸਲਾ ਆਇਆ, ਉਹ ਕਹਿੰਦੇ ਆ ਵੀ ਜਨਮ ਦੇ ਮੁਤਾਬਕ ਵੈਰੀਫਿਕੇਸ਼ਨ ਹੋਏਗੀ। ਜਨਮ ਪ੍ਰਮਾਣ ਪੱਤਰ 1987 ਤੋਂ ਜੰਮਿਆਂ ਦਾ, ਉਹ ਮਾਪੇ ਔਰ ਉਸ ਬੰਦੇ ਦਾ, 2004 ਤੋਂ ਜਿਹੜੇ ਜੰਮੇ ਹੈਗੇ ਆ ਉਹਨਾਂ ਦਾ ਉਹ ਮੰਨਿਆ ਜਾਏਗਾ, ਨਾ ਕਿ ਇਹਦੇ so called Aadhaar card, voter card, ਇਹ ਉਹਦੀ ਵੈਰੀਫਿਕੇਸ਼ਨ ਦਾ ਮਿਆਰ ਨਹੀਂ ਹੈਗਾ। ਹਾਈ ਕੋਰਟ ਨੇ ਗੱਲ ਕਹੀ ਆ ਕਿ ਤੁਸੀਂ ਇੱਦਾਂ ਚੈੱਕ ਕਰਦੇ ਹੋ ਜਾਂ ਸਿਰਫ ਆਧਾਰ ਕਾਰਡ, ਵੋਟਰ ਕਾਰਡ ਨੂੰ ਕਰਦੇ ਹੋ?
ਨਹੀਂ, ਅਸੀਂ ਉਹਦਾ ਪਰਸਨਲ ਉਹਦਾ ਜਨਮ ਸਰਟੀਫਿਕੇਟ ਵੀ ਦੇਖਦੇ ਹਾਂ, ਸਾਰਾ ਕੁਝ ਦੇਖਦੇ ਹਾਂ, ਉਹਦਾ ਪਿਛਲਾ, ਉਹਦੇ ਮਾਂ-ਬਾਪ ਦਾ ਵੀ, ਸਾਰਿਆਂ ਦਾ ਇਦਾਂ ਕਰਕੇ ਅਸੀਂ ਸਾਰਾ ਕਰਾਂਗੇ। ਕੋਈ ਨਹੀਂ, ਜਲਦੀ ਤੋਂ ਜਲਦੀ ਇਹਦਾ ਸਾਰਾ ਅਸੀਂ ਮੇਨਟੇਨ ਕਰਕੇ ਰਜਿਸਟਰ
ਕਿਉਂਕਿ ਦੇਖਣ 'ਚ ਇਹ ਆਇਆ ਵੀ ਆਧਾਰ ਕਾਰਡ, ਵੋਟਰ ਕਾਰਡ ਇਹ ਸਾਰੇ ਲੋਕਾਂ ਦੇ ਪੋਲੀਟੀਕਲੀ ਬਣੇ ਆ।
ਆਧਾਰ ਕਾਰਡ
ਐਸਐਚਓ ਸਾਹਿਬ, ਇੱਕ ਹੋਰ ਮੁੱਦਾ ਜੀ, ਬਰਸਾਤ ਦੇ ਦਿਨਾਂ ਦੇ ਵਿੱਚ ਪੰਚਾਇਤਾਂ ਨੂੰ ਸਰਕਾਰ ਵੱਲੋਂ ਦਰਖਤ ਜਾਂ ਬੂਟੇ ਲਾਉਣ ਲਈ ਬੂਟੇ ਦਿੱਤੇ ਜਾਂਦੇ ਆ, ਫਲ ਫੁੱਲ ਵਾਲੇ ਵੀ ਹੁੰਦੇ ਆ, ਛਾਂਦਾਰ ਵੀ ਹੁੰਦੇ ਆ।
ਮੈਂ ਚਲੋ
ਪਰ ਦੇਖਣ 'ਚ ਇਹ ਆਉਂਦਾ ਵੀ ਜਿਹੜੇ ਗੁੱਜਰਾਂ ਦੇ ਪਸ਼ੂ ਆ ਉਹ ਅੱਜ ਵੀ ਤੁਰੇ ਫਿਰਦੇ। ਮੈਂ ਤੁਹਾਨੂੰ ਰੀਸੈਂਟਲੀ ਘੰਟਾ ਪਹਿਲੇ ਦੀ ਵੀਡੀਓ ਦੇ ਦਿੰਦਾ, ਉਹ ਖਾਈ ਜਾਂਦੇ ਆ ਤੇ ਸਫਾਇਆ ਕਰੀ ਜਾਂਦੇ। ਸਰਕਾਰ ਕਹਿੰਦੀ ਬੂਟੇ ਲਾਓ, ਗੁੱਜਰਾਂ ਨੂੰ ਸੜਕਾਂ ਤੇ ਆਉਣ ਤੇ ਮਨਾਹੀ ਆ। ਮਾਨਯੋਗ ਹਾਈ ਕੋਰਟ ਦੇ ਹੁਕਮ ਆ ਵੀ ਕੋਈ ਵੀ ਗੁੱਜਰ ਪਸ਼ੂ ਲੈ ਕੇ ਸੜਕ ਤੇ ਨਹੀਂ ਆਏਗਾ, ਪਰ ਪੁਲਿਸ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਪੁਲਿਸ ਕਦੇ ਵੀ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੀ।
ਚਲੋ ਇਦਾਂ ਦਾ ਵੀ ਜੇ ਕੋਈ ਗਾਂਹ ਕੋਈ ਮੇਰੇ ਨੋਟਿਸ ਆਊਗਾ ਉਹ ਵੀ
ਨਹੀਂ, ਜਿਹੜੀਆਂ ਪਹਿਲਾਂ ਸ਼ਿਕਾਇਤਾਂ ਇੱਥੇ ਦਿੱਤੀਆਂ ਹੋਈਆਂ ਤੁਹਾਡੇ ਥਾਣੇ 'ਚ, ਉਹਨਾਂ ਤੇ ਅੱਜ ਤਾਈਂ ਕਾਰਵਾਈ ਨਹੀਂ, ਉਹਨੂੰ ਤੁਸੀਂ ਕੀ ਕਹੋਗੇ?
ਹਾਂਜੀ, ਇਹ ਤਾਂ ਹੁਣ ਜਿਹੜਾ ਪਹਿਲੇ ਐਸਐਚਓ ਨੇ ਹੁਣ ਕੀ ਨਹੀਂ ਕੀਤਾ ਜਾਂ
ਮੰਨ ਲਓ ਮੇਰੇ ਕਹਿਣ ਦਾ ਮਤਲਬ ਇਹ ਸੀ, ਹਾਈ ਕੋਰਟ ਦੀਆਂ ਹਦਾਇਤਾਂ ਆ, ਡੀਸੀ ਸਾਹਿਬ ਦੇ ਹੁਕਮ ਆ ਵੀ ਪਸ਼ੂ ਸੜਕ ਤੇ ਨਹੀਂ ਆਏਗਾ।
ਹਾਂਜੀ,
ਪੁਲਿਸ ਨੂੰ ਦੱਸ ਕੇ ਪੁਲਿਸ ਨੇ ਮੌਕੇ ਤੇ ਜਾ ਕੇ ਉਹਨਾਂ ਦੇ ਆਧਾਰ ਕਾਰਡ ਵੀ ਲੈ ਲਿਆ ਤੁਹਾਡੇ ਮੁਲਾਜ਼ਮਾਂ ਨੇ, ਅੱਜ ਤਾਈਂ ਕਾਰਵਾਈ ਨਹੀਂ ਹੋਈ। ਕੀ ਉਹਨਾਂ ਮੁਲਾਜ਼ਮਾਂ ਦੇ ਖਿਲਾਫ ਵੀ ਕੋਈ ਕਾਰਵਾਈ ਬਣਦੀ ਕਿ ਨਹੀਂ ਬਣਦੀ ਜਿਹੜੇ ਅਣਗਹਿਲੀ ਵਰਤਦੇ ਆ?
ਨਹੀਂ, ਜਿਹੜਾ ਕੋਈ ਅਣਗਹਿਲੀ ਵਰਤਦਾ ਉਹ ਤਾਂ ਬਿਲਕੁਲ ਆਲਰੇਡੀ ਬਣਦੀ ਆ। ਹਾਂਜੀ ਹਾਂਜੀ ਹਾਂਜੀ,
ਕਿਉਂਕਿ ਐਵੀਡੈਂਸ ਆ, ਮੂੰਹ ਜ਼ਬਾਨੀ ਨਹੀਂ, ਐਵੀਡੈਂਸ ਆ। ਅੱਛਾ, ਤੁਸੀਂ ਗੱਲ ਕੀਤੀ ਸੀਗੀ ਸ਼੍ਰੀਮਾਨ ਜੀ ਨਸ਼ੇ ਦੇ ਸੰਬੰਧ 'ਚ, ਬੜੀ ਵਧੀਆ ਗੱਲ ਆ। ਪਿੱਛੇ ਸਰਕਾਰ ਵੱਲੋਂ ਵੀ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਚੱਲਿਆ ਸੀ। ਸਾਨੂੰ ਦੱਸੋ ਵੀ ਉਸ ਯੁੱਧ ਦੇ ਵਿੱਚ ਕਿੰਨੇ ਕੁ ਤੁਸੀਂ ਜਿਹੜੇ ਨਸ਼ਾ ਤਸਕਰ ਸੀ, ਮੈਂ ਤਸਕਰ ਦੀ ਗੱਲ ਕਰ ਰਿਹਾ, ਪੀਣ ਵਾਲੇ ਨਹੀਂ, ਕਿੰਨੇ ਨਸ਼ਾ ਤਸਕਰ ਇੱਥੋਂ ਨੂਰਮਹਿਲ ਥਾਣੇ 'ਚ ਫੜੇ ਗਏ?
ਇਹਦੇ ਬਾਰੇ ਤਾਂ ਮੈਂ ਹੁਣ ਕੱਲ੍ਹ ਹੀ ਜੁਆਇਨ ਕੀਤਾ, ਇਹ ਪਿਛਲੀ ਡਿਟੇਲ ਤਾਂ ਦੱਸ ਨਹੀਂ ਸਕਦਾ। ਮੈਂ ਤਾਂ ਕੱਲ੍ਹ ਪਰਸੋਂ ਇੱਕ ਪਰਚਾ ਦਿੱਤਾ ਗੋਲੀਆਂ ਦਾ, 18 ਗੋਲੀਆਂ ਨਸ਼ਾ ਵੇਚਦਾ ਸੀਗਾ।
ਓਕੇ, ਠੀਕ ਹੈ ਜੀ,
ਇੱਕ ਕੱਲ੍ਹ ਸ਼ਰਾਬ ਵੇਚਦਾ ਬੰਦਾ, ਉਹ 25 ਬੋਤਲਾਂ ਦਾ ਦਿੱਤਾ। ਉਦੋਂ ਗਾਂਹ ਵੀ ਜਿਹੜੇ ਸਾਡੇ ਲਿਸਟ ਕਢਾਈ ਆ, ਜਿਹੜੇ ਸਮਗਲਰ ਹੋਣਗੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਸੀ।
ਠੀਕ ਹੈ। ਕਿਉਂਕਿ ਅੱਜ ਤੱਕ ਨੂਰਮਹਿਲ ਦਾ ਕਿਤੇ ਜ਼ਿਕਰ ਨਹੀਂ ਆਇਆ ਵੀ ਕਿਸੇ ਤਸਕਰ ਦੀ ਪ੍ਰਾਪਰਟੀ ਸੀਜ਼ ਕੀਤੀ ਗਈ ਹੋਵੇ। ਇਹਦਾ ਮਤਲਬ ਹੈ ਵੀ ਨੂਰਮਹਿਲ 'ਚ ਤਸਕਰ ਹੀ ਨਹੀਂ ਹੈਗੇ।
ਉਹ ਵੀ ਮੈਂ ਕਢਵਾ ਲੈਂਦਾ, ਮੈਂ ਚੈੱਕ ਕਰ ਲੈਂਦਾ ਵੀ ਕਿਹਦੀ ਕਿਹਦੀ ਪ੍ਰਾਪਰਟੀ ਇਹ ਬਿਲਕੁਲ ਹੋਈ ਹੋਊਗੀ। ਉਸ ਪ੍ਰਾਪਰਟੀ ਤਾਂ ਸਾਰਿਆਂ ਦੀ ਸੀਲ ਹੁੰਦੀ ਆ, ਜਿਹਦਾ ਕੋਈ ਵੱਡਾ ਸਮਗਲਰ।
ਸਾਡੇ ਮੁਤਾਬਕ ਨਹੀਂ ਹੋਈ ਜੀ।
ਚਲੋ ਜੇ ਕੋਈ ਇਦਾਂ ਦਾ ਹੀ ਹੋਈ ਹੋਵੇ, ਮੈਂ ਤੁਹਾਨੂੰ ਜੇ ਹੋਈ ਹੋਵੇ ਉਹ ਵੀ ਤੁਹਾਨੂੰ ਮੈਂ ਦੱਸ ਦੂੰਗਾ ਕਿਹਦੀ ਕਿਹਦੀ ਹੋਈ ਹੈ।
ਠੀਕ ਹੈ ਜੀ। ਇਹਦੇ ਨਾਲ ਜੁੜੀ ਹੋਈ ਇੱਕ ਹੋਰ ਸਵਾਲ ਆ ਜੀ, ਪੁਲਿਸ ਪਰਚਾ ਦਿੰਦੀ ਆ, ਅੱਗੇ ਹੁੰਦਾ ਸੀ 2 ਗ੍ਰਾਮ, 1 ਗ੍ਰਾਮ, ਕੋਈ ਬਰਾਊਨ ਸ਼ੂਗਰ ਪੈ ਗਈ, ਕੁਛ ਚਿੱਟਾ ਪੈ ਗਿਆ। ਅੱਜ ਕੱਲ੍ਹ ਟ੍ਰੈਂਡ ਚੱਲਦਾ ਹੈਗਾ ਸੰਤਰੀ ਰੰਗ ਦੀਆਂ ਗੋਲੀਆਂ ਦਾ। ਪਿੱਛੇ ਅਨੇਕਾਂ ਪਰਚੇ ਤੁਹਾਡੇ ਇੱਥੇ ਥਾਣੇ ਦੇ ਵਿੱਚ ਸੰਤਰੀ ਰੰਗ ਦੀਆਂ ਗੋਲੀਆਂ ਦੇ ਹੋਏ ਆ। ਠੀਕ ਹੈ, ਪਰਚਾ ਹੋ ਗਿਆ, ਅਸੀਂ ਉਹਨੂੰ ਮਤਲਬ ਕਹ ਲਓ ਕੋਈ ਇਤਰਾਜ਼ ਨਹੀਂ ਹੈ, ਕੋਈ ਵੀ ਬੰਦਾ ਇਤਰਾਜ਼ ਨਹੀਂ, ਪਰ ਗੋਲੀਆਂ ਆਈਆਂ ਕਿੱਥੋਂ, ਗੋਲੀਆਂ ਜਾਣੀਆਂ ਕਿੱਥੇ ਸੀ, ਅੱਜ ਤੱਕ ਇੱਕ ਵੀ ਪਰਚੇ ਦੇ ਬਾਅਦ ਇਹ ਇਨਵੈਸਟੀਗੇਸ਼ਨ ਨਹੀਂ ਹੋਈ, ਫਾਰਵਰਡ ਕਨੈਕਸ਼ਨ, ਬੈਕਵਰਡ ਕਨੈਕਸ਼ਨ।
ਨਹੀਂ, ਤਕਰੀਬਨ ਇਹਦੇ ਵਿੱਚ ਸਾਰੇ ਜਦੋਂ ਅਸੀਂ ਬੰਦਾ ਫੜਦੇ ਹਾਂ, ਉਹਦੀ ਪੁੱਛਗਿੱਛ ਕਰਦੇ ਹਾਂ, ਉਹਦਾ ਬੈਕਵਰਡ ਲਿੰਕ, ਫਾਰਵਰਡ ਲਿੰਕ ਵੀ ਦੇਖਦੇ ਹਾਂ, ਉਹਨੂੰ ਨਾਮਜ਼ਦ।
ਕਿਸੇ ਇੱਕ ਕੇਸ ਵਿੱਚ ਦੱਸੋ ਜੀ, ਕਿਸੇ ਇੱਕ ਕੇਸ।
ਮੈਂ ਪਿਛਲਾ ਤਾਂ ਨਹੀਂ ਕਹਿ ਸਕਦਾ, ਅਸੀਂ ਤੇ ਜਿੱਥੇ ਨਕੋਦਰ ਪਰਚੇ ਦਿੱਤੇ, ਉਹਦੇ ਬੈਕਵਰਡ ਫਾਰਵਰਡ ਲਿੰਕ ਕਰਕੇ ਉਹਨੂੰ 29 ਐਨਡੀ ਦੇ ਵਿੱਚ ਨਾਮਜ਼ਦ ਵੀ ਕਰਦੇ ਹਾਂ, ਉਹਦੀ ਅਰੈਸਟ ਵੀ ਪਾਉਂਦੇ।
ਕਿਉਂਕਿ ਤੁਹਾਡੇ ਇੱਥੇ ਤੁਹਾਡੀ ਕੁਰਸੀ ਨੂੰ ਬਾਰ-ਬਾਰ ਆਰਟੀਆਈ ਦੇ ਥਰੂ ਵੀ ਪੁੱਛਿਆ ਗਿਆ ਵੀ ਸਾਨੂੰ ਦੱਸੋ ਇਹਨਾਂ ਬੰਦਿਆਂ ਨੇ ਗੋਲੀਆਂ ਕਿੱਥੋਂ ਲਿਆਂਦੀਆਂ ਜਾਂ ਨਸ਼ਾ ਕਿੱਥੋਂ ਲਿਆਂਦਾ, ਚਿੱਟਾ ਸੀ, ਕਾਲਾ ਸੀ, ਪੀਲਾ ਸੀ, ਪਰ ਕਿਸੇ ਆਰਟੀਆਈ ਦਾ ਜਵਾਬ ਨਹੀਂ ਦਿੱਤਾ ਜਾਂਦਾ। ਕੀ ਐਸਐਚਓ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਤੋਂ ਬਾਹਰ ਆਉਂਦਾ?
ਨਹੀਂ, ਉਹ ਤਾਂ ਚਲੋ ਇੰਟੀਮੇਸ਼ਨ ਤੇ ਜਿਹੜੀ ਸਾਡੇ ਤੁਸੀਂ ਮੰਨਦੇ ਆ, ਜਿਹੜੀ ਸਾਡੀ ਬਣਦੀ ਉਹ ਤਾਂ ਅਸੀਂ ਦੇਣੀ ਦੇਣੀ ਹੈ। ਕਈ ਹੁੰਦੇ ਆ ਜਿਹਦੇ ਕੋਈ ਖੁਫੀਆ ਰੱਖਣੀ ਹੁੰਦੀ ਹੈ, ਉਹਦੇ ਵਿੱਚ ਕੋਈ ਇੰਸਟਰਕਸ਼ਨ ਹੁੰਦੀ ਹੈ।
ਚਲੋ ਜਿਹੜਾ ਐਕਟ ਦੇ ਵਿੱਚ ਨਹੀਂ ਆਉਂਦਾ, ਤੁਸੀਂ ਨਹੀਂ ਦੇ ਸਕਦੇ। ਥਾਣੇ ਦੇ ਵਿੱਚ ਅਨੇਕਾਂ ਦਰਖਾਸਤਾਂ ਨੰਬਰੀ ਪੈਂਡਿੰਗ ਚੱਲਦੀਆਂ ਪਈਆਂ 21, 20, 21, 22 ਤੋਂ ਅੱਜ ਤੱਕ। ਕਿਸੇ ਵੀ ਦਰਖਾਸਤ ਦੇ ਸੰਬੰਧ ਵਿੱਚ ਤੁਸੀਂ ਸ਼ਿਕਾਇਤਕਰਤਾ ਨੂੰ ਇਹ ਨਹੀਂ ਕਿਹਾ ਵੀ ਤੁਹਾਡੀ ਦਰਖਾਸਤ ਦਾ ਨਿਪਟਾਰਾ ਹੋ ਗਿਆ, ਦੱਸਿਆ ਹੈ ਨਹੀਂ। ਝੂਠੀ ਰਿਪੋਰਟ ਤੁਸੀਂ ਬਣਾ ਕੇ ਐਚਆਰਸੀ ਨੂੰ ਭੇਜਦੇ ਹੋ। ਮੇਰੇ ਕੋਲ ਸਬੂਤ ਪਏ ਆ ਵੀ ਸ਼ਿਕਾਇਤਾਂ ਦਾ ਨਿਪਟਾਰਾ ਹੋ ਚੁੱਕਾ ਜੀ।
ਨਹੀਂ, ਇਹੋ ਜੀ ਚਲੋ ਮੈਨੂੰ ਇਹ ਧਿਆਨ 'ਚ ਤਾਂ ਕੋਈ ਇਦਾਂ ਦੀ ਆਈ ਨਹੀਂ, ਪਰ ਇਹ ਆ ਵੀ ਬਕਾਇਦਾ ਜਦੋਂ ਵੀ ਕੋਈ ਕਿਸੇ ਦਰਖਾਸਤ ਬੰਦ ਕਰਦੇ ਆ, ਉਹਦੇ ਬਿਆਨ ਤੇ ਜ਼ਰੂਰ ਲਿਖਦੇ ਕੰਪਲੇਂਟ ਦਾ।
ਸ਼ਿਕਾਇਤਕਰਤਾ ਦੇ ਬਿਆਨ ਹੋਣੇ ਜ਼ਰੂਰੀ ਕਿਸੇ ਸ਼ਿਕਾਇਤ
ਬਿਆਨ ਲਿਖਦੇ ਆ। ਹੋ ਸਕਦਾ ਕਈ ਵਾਰੀ ਇਹ ਹੁੰਦਾ ਵੀ ਜ਼ਿਆਦਾ ਨੂੰ ਪੁਲਿਸ ਨੂੰ ਹੁੰਦਾ ਵੀ ਚੱਲ ਦੋ ਤਿੰਨ ਪਰਵਾਨੇ ਲਿਖ ਕੇ ਉਹਨੂੰ ਬੁਲਾਈਏ, ਜੇ ਉਹ ਬੁਲਾਉਣ ਦੇ ਬਾਵਜੂਦ ਵੀ ਨਹੀਂ ਆਉਂਦਾ, ਫਿਰ ਪੁਲਿਸ ਆਪਣੇ ਤੌਰ ਤੇ ਫਿਰ ਉਹਨੂੰ ਵੀ ਉਹ ਆਪਣੀ ਦਰਖਾਸਤ
ਪੁਲਿਸ ਨੂੰ ਉਹ 'ਚ ਦੇਣਾ ਚਾਹੀਦਾ ਨਾ ਵੀ ਅਸੀਂ ਫਲਾਣੇ ਬੰਦੇ ਨੂੰ ਫਲਾਨੀ ਤਰੀਕ ਨੂੰ ਬੁਲਾਇਆ ਸੀ।
ਹਾਂ ਹਾਂ ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਪੁਲਿਸ ਆਪਣੀ ਰਿਪੋਰਟ 'ਚ ਇਹ ਕਹਿੰਦੀ ਆ ਜੀ ਇਹ ਬੰਦਾ ਸਾਡੇ ਤੇ ਪ੍ਰੈਸ਼ਰ ਪਾਉਂਦਾ। ਕੀ ਪੁਲਿਸ ਪ੍ਰੈਸ਼ਰ 'ਚ ਆ ਜਾਂਦੀ ਹੈ ਜੀ?
ਨਹੀਂ, ਇਦਾਂ ਦਾ ਤਾਂ ਕੋਈ ਨਹੀਂ, ਇਹ ਤੇ ਇੱਦਾਂ ਦਾ
ਜਾਂ ਆਉਣਾ ਬਣਦਾ ਪੁਲਿਸ ਦਾ? ਮੇਰੇ ਕੋਲ ਲਿਖਤੀ ਰੂਪ 'ਚ ਤੁਹਾਡੇ ਥਾਣੇ ਦੇ ਬਿਆਨ ਪਏ ਆ ਲਿਖਤੀ ਰੂਪ 'ਚ, ਮੈਂ ਹੁਣ ਸ਼ੋਅ ਵੀ ਕਰਨੇ ਬਾਕੀਆਂ ਨੂੰ।
ਚਲੋ, ਤੁਸੀਂ ਪਿਛਲੀਆਂ ਗੱਲਾਂ ਤਾਂ ਮੈਂ ਕਹਿ ਨਹੀਂ ਸਕਦਾ, ਚਲੋ ਮੇਰੇ
ਨਹੀਂ ਸਰ, ਪਤਾ ਕੀ ਆ, ਪਿੱਛੇ ਨੂੰ ਤੁਰਨੀ ਆ। ਜਿਹੜੀ ਸ਼ਿਕਾਇਤ ਹੀ 20 ਦੀ ਪਈ ਆ, 21 ਦੀ ਪਈ ਆ, ਉਹਨੂੰ ਆਪਾਂ ਹੁਣ 25 ਵਿੱਚ ਰੀਨਿਊ ਤਾਂ ਨਹੀਂ ਕਰਾਂਗੇ। ਉਹਦਾ ਨੰਬਰ ਲੱਗਾ ਪਿਆ, ਰੋਜ਼ਨਾਮੇ 'ਚ ਦਰਜ ਆ।
ਬਿਲਕੁਲ।
ਤੁਹਾਡੇ ਡਿਪਟੀ ਸਾਹਿਬ ਦੇ ਧਿਆਨ 'ਚ ਆ। ਇਸ ਤੋਂ ਇਲਾਵਾ ਚਲੋ ਆਪਾਂ ਹੁਣ ਹੋਰ ਗੱਲ ਕਰਦੇ ਤੁਹਾਡੇ ਥਾਣੇ 'ਚ ਪਰਚੇ ਦਰਜ ਕੀਤੇ ਜਾਂਦੇ ਆ ਜੀ, ਸੱਚੇ ਝੂਠੇ ਅਸੀਂ ਉਹਨਾਂ ਨੂੰ ਉੱਤੇ ਬਿਲਕੁਲ ਨਹੀਂ ਕਿੰਤੂ ਪਰੰਤੂ ਨਹੀਂ ਕਰਦੇ।
ਤੁਸੀਂ ਇਦਾਂ ਦਾ
82/22 ਪਰਚਾ ਦਰਜ ਕੀਤਾ ਗਿਆ, ਸਾਡਾ ਇੱਕ ਪੱਤਰਕਾਰ ਸੀ ਉੱਤੇ, ਅੱਜ ਤਾਈਂ ਪੁਲਿਸ ਨੇ ਚਲਾਨ ਪੇਸ਼ ਨਹੀਂ ਕੀਤਾ, ਕਾਰਨ ਦੱਸੋ ਜੀ।
82/22?
ਬਿਲਕੁਲ ਚੈੱਕ ਕਰ ਲਓ।
82/22 ਡਾਇਰੀ 'ਚ ਹੈ, ਟੂ ਕੋਟ ਹੋ ਗਿਆ ਹੁਣ।
ਹਾਂਜੀ,
ਟੂ ਕੋਟ ਹੋ ਗਿਆ ਹੁਣ, ਇਹਦੇ ਵਿੱਚ ਹੈ ਨਹੀਂ ਕ੍ਰਾਈਮ ਡਾਇਰੀ 'ਚ।
ਦਾਖਲੇ ਨਹੀਂ ਕੀਤਾ ਚਲਾਨ ਜੀ, ਗਿਆ ਸੀ, ਉਹ ਜੱਜ ਸਾਹਿਬ ਨੇ ਮੋੜ ਦਿੱਤਾ ਸੀ। ਉਸ ਤੋਂ ਬਾਅਦ ਤੁਹਾਡੀ ਪੁਲਿਸ ਪਹੁੰਚ ਹੀ ਨਹੀਂ ਸਕੀ ਉੱਥੇ।
ਅੱਛਾ, ਉਹ ਵੀ ਮੈਂ ਉਹ ਵੀ ਚੈੱਕ ਕਰਾਂ। 82/22 ਮੈਂ ਦੇਖ
ਚਲੋ ਉਹ ਆਪਾਂ ਬਾਅਦ ਚ ਕਰ ਲੈਂਦੇ। 29/24, 33/24, ਦੋ ਪਰਚੇ 420 ਦੇ, ਉਹਦਾ ਅਪਡੇਟ ਦਿਓ ਜੀ, ਕਿੱਥੇ ਹੈਗੀਆਂ ਫਾਈਲਾਂ ਉਹ?
29 ਬਟਾ
79/22, ਇੱਕ ਲੱਖ 79/22।
82/22।
ਨਹੀਂ, ਮੇਰਾ ਇੱਕ 79/22
ਓਕੇ ਓਕੇ,
ਇਹ ਤੁਸੀਂ ਕਿਹੜਾ ਲਿਖਿਆ ਸੀ?
82/22, 29/24, 33/24।
29 ਬਟਾ ਵੀ ਲਿਖਿਆ ਸੀ? 33/24, 82/22 ਹੋ ਗਿਆ।
ਹਾਂਜੀ, 90/23, 91/23, ਜਿਨ੍ਹਾਂ ਦੇ ਚਲਾਨ ਤੁਸੀਂ ਪੇਸ਼ ਨਹੀਂ ਕਰ ਸਕੇ ਅੱਜ ਤਾਈਂ, ਪਰਚੇ ਬਹੁਤ ਛੇਤੀ ਕੀਤੇ ਆ ਤੁਸੀਂ ਆਪਣੀ ਗੁੱਡਵਿਲ ਬਣਾਉਣ ਲਈ।
ਉਹ ਤਾਂ ਮੈਂ ਕੱਲ ਦੇਖਿਆ ਸੀ, ਘੱਟੋ ਘੱਟ ਆ ਦੇਖੋ ਆਹ ਸਾਰੀਆਂ ਫਾਈਲਾਂ ਬਣਾ ਕੇ ਆਪ ਹੀ ਚਲਾਨ ਬਣੇ।
ਮੈਂ ਕਹਿੰਦਾ ਨਹੀਂ, ਤੁਹਾਨੂੰ ਲੱਗਦਾ ਵੀ ਗਲਤ ਕੀਤੇ ਤਾਂ ਉਹਨਾਂ ਨੂੰ ਤੁਸੀਂ ਡਿਸਪੋਜ਼ ਆਫ ਕਰੋ ਪਰਚਿਆਂ ਨੂੰ, ਹਨਾ?
ਇਹ ਮੈਂ ਸਾਰੇ ਚੈੱਕ ਕਰਵਾ ਲੈਂਦਾ।
ਲਿਖੋ ਸਰ, 79/22
ਤੁਹਾਡੇ ਹੋ ਗਏ।
ਇਹ ਵੱਖਰਾ ਲਿਖਣਾ, 79 ਬਟਾ ਇਹਦੇ ਨਾਲ ਹੀ ਲਿਆ ਕਰੋ, 79/22 ਇਹ 83/22। ਇਹ ਵੀ ਦੋ ਚਲਾਨ ਜੀ 4 ਸਾਲ ਤੋਂ ਇੱਥੇ ਪਏ ਆ।
ਉਹ ਤਾਂ ਅਸੀਂ ਦੋਵਾਂ ਨੇ ਕੱਲ ਦਾ ਇਹ ਦੇਖਣ ਡਏ ਆ। ਅਸੀਂ ਘੱਟੋ ਘੱਟ ਆ ਦੇਖੋ ਕਿੰਨੀਆਂ,
ਕਾਰਨ ਸਿਰਫ ਇਹ ਹੈ ਗੁਰਨਾਮ ਜੀ, ਪਰਚਾ ਤੁਸੀਂ ਦਰਜ ਕਰ ਦਿੰਦੇ ਹੋ, ਮੁੜ ਕੇ ਤੁਹਾਡੇ 'ਚ ਹਿੰਮਤ ਨਹੀਂ ਪੈਂਦੀ ਕੋਰਟ ਵਿੱਚ ਪਹੁੰਚਣ ਦੀ।
ਘੱਟੋ ਘੱਟ 30, ਘੱਟੋ ਘੱਟ
ਜਿਹੜਾ ਜਿੱਥੇ ਪਰਚਾ ਦਰਜ ਹੁੰਦਾ ਉਹ 3-3 4 ਸਾਲ ਕੋਰਟ ਵਿੱਚ ਫਿਰਦਾ ਰਹਿੰਦਾ ਉਦਾਂ ਹੀ ਬਿਨਾਂ ਕਿਸੇ ਗੱਲ ਤੋਂ।
ਨਹੀਂ, ਘੱਟੋ ਘੱਟ ਵੀ ਸਾਡੇ ਮੇਰਾ ਖਿਆਲ 25-30 ਚਲਾਨ ਜਿਹੜੇ ਜਾਣ ਵਾਲੇ ਹੈਗੇ ਆ, ਅਸੀਂ ਕੱਲ੍ਹ ਦਾ ਦੇਖਿਆ।
ਉਹਦਾ ਜਿਹੜਾ ਉਹਦਾ ਖਮਿਆਜਾ ਕੌਣ ਭੁਗਤੇਗਾ?
ਇਹ ਵੀ ਜਿਹੜੀ ਅਸੀਂ ਮੇਰੇ ਖਿਆਲ ਇੱਕ ਹਫ਼ਤੇ 10 ਦਿਨ ਦੇ ਵਿੱਚ ਸਾਰੇ 25-30 ਚਲਾਨ ਜਿਹੜੇ ਟੂ ਕੋਟ ਕਰਾ ਦੇਣੇ ਤੁਹਾਨੂੰ।
ਅੱਜ ਤਾਈਂ ਸਰ ਕਿਸੇ ਕੋਲੋਂ ਹੋਏ ਨਹੀਂ। ਤੁਸੀਂ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ 6ਵੇਂ 7ਵੇਂ ਥਾਣਾ ਮੁਖੀ ਹੋ।
ਇਹ ਜਿਹੜੇ ਦੋਸ਼ੀਆਂ ਦੀ ਅਰੈਸਟ ਹੋ ਗਈ ਜਾਂ ਮਾਨਯੋਗ ਅਦਾਲਤ ਵਿੱਚੋਂ ਉਹਦੇ ਬੇਲਾ ਹੋ ਗਿਆ, ਉਹਦੇ ਚਲਾਨ ਜਾਣੇ ਜਾਣੇ।
ਨਹੀਂ ਇਹ ਸਾਰੇ ਇਹਦੇ ਵਿੱਚ ਬੇਲ ਤੇ ਹੀ ਆ ਮੋਸਟਲੀ, ਜਿੰਨੇ ਵੀ ਆ ਬੰਦੇ ਬੇਲ ਤੇ ਹੀ ਆ।
ਹਾਂ, ਕਿਸੇ ਦਾ ਕੋਈ ਹਾਈ ਕੋਰਟ ਵੱਲੋਂ ਸਟੇ। ਬਸ ਇਹ ਜਿਹੜੇ ਬੰਦਿਆਂ ਦੀ ਅਰੈਸਟ ਪਈ ਜਾਂ ਬੇਲ ਹੋ ਗਈ, ਉਹਦੇ ਚਲਾਨ ਅਸੀਂ ਦੇ ਦੇਣੇ ਹਫ਼ਤੇ 10 ਦਿਨ ਦੇ ਵਿੱਚ।
ਠੀਕ ਆ, ਉਮੀਦ ਰੱਖੀਏ ਵੀ ਅਗਲੀ ਮੀਟਿੰਗ ਤੋਂ ਪਹਿਲਾਂ ਪਹਿਲਾਂ।
ਹਾਂਜੀ, ਬਿਲਕੁਲ ਪਹਿਲੋਂ ਬਿਲਕੁਲ ਹੋਣਗੇ ਜੀ। ਆਹ ਦੇਖੋ, ਅਸੀਂ ਸਾਰੀਆਂ ਫਾਈਲਾਂ ਤੁਹਾਡੇ ਕਹਿਣ ਤੋਂ ਬਿਨਾਂ ਇਹਦੇ ਸਾਰੇ ਚਲਾਨ ਬਣਾ ਕੇ ਕਢਾ ਕੇ ਰੱਖੀਆਂ ਹੋਈਆਂ। ਘੱਟੋ ਘੱਟ ਅਸੀਂ 6 ਕੱਲ ਪਰਚੇ ਅਸੀਂ ਕੈਂਸਲ ਕਰ ਦਿੱਤੇ ਆ ਜਿਹੜੇ ਚੋਰੀ ਦੇ ਸੀ ਜਾਂ ਹੋਰ, ਇੱਕ ਕੈਂਸਲ ਕੀਤਾ, 6 ਐਂਟਰੀਸ ਭਰ ਦਿੱਤੀਆਂ ਜਿਹੜੇ ਪੁਰਾਣੇ ਸੀਗੇ ਮੁਕੱਦਮੇ 22-23 ਦੇ।
ਹੂੰ ਹੂੰ ਹੂੰ
ਉਹਦੇ ਵਿੱਚੋਂ ਅਸੀਂ 8-10 ਚਲਾਨ ਬਣਾਤੇ ਕੱਲ। ਅਸੀਂ ਕੱਲ ਡਾਇਰੀ ਦੇਖੀ, ਘੱਟੋ ਘੱਟ 30-35 ਮੁਕੱਦਮੇ ਸਾਡੇ ਜਿਹੜੇ ਅਦਾਲਤ 'ਚ ਦੇਣ ਵਾਲੇ ਆ, ਜਿਹੜੇ 22 ਤੋਂ ਕਿਸੇ ਨੇ ਦਿੱਤੇ ਨਹੀਂ, ਦੋਸ਼ੀ ਵੀ ਫੜੇ ਹੋਏ।
ਠੀਕ ਹੈ, ਬਿਲਕੁਲ, ਅਸੀਂ ਤਾਂ ਆਪ ਕਹਿੰਦੇ ਪੈਂਡਿੰਗ ਚੱਲਦੇ ਪਏ ਆ।
ਇਹ ਤੁਸੀਂ 2 15 20
ਅੱਛਾ, ਮੈਨੂੰ ਮਾੜਾ ਜਿਹਾ ਦੱਸੋ 29/24 ਤੇ 33/24 ਦੀ ਕੀ ਪੋਜੀਸ਼ਨ ਆ? ਕਿਉਂਕਿ ਮੁੜ ਕੇ ਅਸੀਂ ਵੀ ਹਾਈ ਕੋਰਟ ਚੱਲ ਜਾਂਗੇ, ਫਿਰ ਤੁਸੀਂ ਕਹਿਣਾ ਸਾਨੂੰ ਪਹਿਲਾਂ ਦੱਸ ਦਿਆ ਕਰੋ ਜੀ।
ਉੱਪਰ ਆ 29 ਬਟਾ
29 ਤੇ 33।
ਇਹ ਹੁੰਦੀ ਪਈ ਆ ਕਿਹੜਾ ਪਤਾ ਹੁੰਦਾ ਵੀ ਚਲਾਉਂਦੇ ਨੇ
ਤੁਸੀਂ ਤੁਹਾਡੇ ਇਹ ਸਵਾਲ ਗਲਤ ਆ, ਮੰਨਣਯੋਗ ਆ ਜੀ।
ਇਹਦਾ ਚਲਾਨ ਤਿਆਰ, ਇੱਕ ਦੋਸ਼ੀ ਮਰ ਗਿਆ ਵਾ, ਅਨਿਲ ਕੁਮਾਰ।
ਬਾਕੀ ਤਾਂ ਜਿੰਦੇ ਆ ਜੀ।
ਦੋ ਦੋਸ਼ੀ ਗ੍ਰਿਫਤਾਰ ਆ, ਇੱਕ ਮਰ ਚੁੱਕਾ ਵਾ।
ਬੇਲ ਤੇ ਹੈ ਜੀ, ਗ੍ਰਿਫਤਾਰ ਨਹੀਂ ਹੈ ਕਿ ਬੇਲ ਤੇ ਆ।
ਮਤਲਬ ਜੋ ਵੀ ਇਹਨਾਂ ਨੇ ਪੁਲਿਸ ਨੇ ਤਾਂ ਜਦੋਂ ਉਹਨੇ ਬੇਲ ਆ ਗਈ, ਉਹਨੂੰ ਅਰੈਸਟ ਹੀ
ਚਲਾਨ ਕਿਉਂ ਨਹੀਂ ਪੇਸ਼ ਕੀਤਾ ਗਿਆ, ਇਹ ਦੱਸੋ, ਕਮੀ ਪੇਸ਼ੀ ਕੀ ਆ?
ਚਲੋ ਮੁਕੱਦਮਾ ਦਾ ਚਲਾਨ ਜੇਰੇ ਚੈਕਿੰਗ ਲਿਖਿਆ ਹੋਇਆ, ਕੋਈ ਨਹੀਂ, ਮੈਂ ਮੰਗਵਾ ਕੇ ਫਾਈਲ ਇਹ ਵੀ ਦੇਖ ਲਈ, ਕੱਢੀਆਂ ਹੋਈਆਂ ਇਦਾਂ ਦੀਆਂ ਫਾਈਲਾਂ ਸੀ।
ਠੀਕ ਹੈ। ਤੇ ਕੀ ਉਮੀਦ ਰੱਖੀਏ ਜਿਹੜੀਆਂ ਪੈਂਡਿੰਗ ਦਰਖਾਸਤਾਂ ਜਿਹੜੀਆਂ ਨਾ, ਜਿਨ੍ਹਾਂ ਦੇ ਵਿੱਚ ਤੁਹਾਡੇ ਥਾਣੇ ਵੱਲੋਂ, ਮੈਂ ਤੁਹਾਨੂੰ ਨਹੀਂ ਕਹਿੰਦਾ, ਤੁਹਾਡੇ ਥਾਣੇ ਵੱਲੋਂ ਝੂਠੀਆਂ ਝੂਠੀਆਂ ਰਿਪੋਰਟਾਂ ਬਣਾ ਕੇ ਭੇਜੀਆਂ ਜਾਂਦੀਆਂ HRC ਨੂੰ, ਉਹ ਜਿਹੜੇ ਮੁਲਾਜ਼ਮ ਝੂਠੀਆਂ ਰਿਪੋਰਟਾਂ ਬਣਾਉਂਦੇ ਆ, ਉਹਦੇ ਤੇ ਕੀ ਕਾਰਵਾਈ ਹੋਏਗੀ? ਜਾਂ ਫਿਰ ਸਾਨੂੰ ਸਾਬਤ ਕਰ ਦਿਓ ਵੀ ਇਸ ਰਿਪੋਰਟ ਸਾਡੀ ਸੱਚੀ, ਸਾਨੂੰ ਜਿਹੜੀ ਦਾਖਲ ਦਫ਼ਤਰ ਰਿਪੋਰਟ ਕੀਤੀ ਹੈ ਨਾ, ਉਹਦੀ ਕਾਪੀ ਦੇ ਦਿਓ।
ਉਹ ਚਲੋ ਮੈਨੂੰ ਲਿਖਾ ਦਿਓ ਕਿਹੜੀ HRC ਆ।
ਦਿੰਨਾ ਜੀ ਮੈਂ, ਤੁਸੀਂ ਆਪਣੇ ਮੁਨਸ਼ੀ ਨੂੰ ਪਹਿਲਾਂ ਬੁਲਾਓ, ਉਹਨੂੰ ਪੁੱਛੋ ਰਿਪੋਰਟ ਕਿਹਨੇ ਬਣਾ ਕੇ ਭੇਜੀ ਆ।
ਤੁਸੀਂ ਮੈਨੂੰ ਦੱਸ ਦਿਓ, ਮੁਨਸ਼ੀ ਦਾ ਤਾਂ।
ਚਲੋ ਮੈਂ ਫਿਰ ਕੈਮਰਾ ਬੰਦ ਕਰਨ ਤੋਂ ਬਾਅਦ ਦੱਸਾਂਗਾ, ਕੈਮਰਾ ਚੱਲਦਾ ਪਿਆ, ਕੈਮਰੇ ਦੇ ਵਿੱਚ ਤਾਂ ਨਹੀਂ ਹੁਣ ਦੱਸਿਆ ਸਕਦਾ। ਸਾਨੂੰ ਇਹ ਦੱਸੋ ਵੀ ਜਿਹੜੀਆਂ ਪੈਂਡਿੰਗ ਦਰਖਾਸਤਾਂ, ਪੈਂਡਿੰਗ ਚਲਾਨ ਹੈਗੇ ਆ, ਜਾਂ ਜਿਹੜੇ ਆ ਮਸਲੇ ਆ ਸ਼ਹਿਰ ਦੇ ਜਾਂ ਇਲਾਕੇ ਦੇ, ਜਿਹੜੇ ਚੋਰੀਆਂ, ਡਾਕੇ, ਨਸ਼ੇ ਵਾਲੇ, ਸਾਨੂੰ ਇਹ ਵੀ ਜ਼ਰੂਰ ਦੱਸਿਓ ਵੀ ਪਿਛਲੇ ਸਮੇਂ 'ਚ ਮੈਂ ਪਹਿਲਾਂ ਵੀ ਕਿਹਾ ਵੀ ਜਿਹੜੇ ਤੁਸੀਂ ਸਾਨੂੰ ਨਾ 25 ਦੇ ਹੀ ਦੱਸ ਦਿਓ ਵੀ ਜਿਹੜੀਆਂ ਨਸ਼ੀਲੀਆਂ ਗੋਲੀਆਂ ਪਈਆਂ, ਉਹਨਾਂ ਦਾ ਬੈਕਵਰਡ ਤੇ ਫਾਰਵਰਡ ਕਨੈਕਸ਼ਨ ਕੇਸ ਕੇਸ ਦੇ ਵਿੱਚ ਲੱਭਿਆ ਆ।
ਉਹ ਮੈਂ ਹੁਣ
ਕਿਉਂਕਿ ਸਾਨੂੰ ਪਤਾ ਵੀ ਨਹੀਂ ਲੱਭਿਆ, ਵਿੱਚੋਂ ਅੱਧੇ ਪਰਚੇ ਝੂਠੇ ਆ, ਸਾਨੂੰ ਉਹਦਾ ਵੀ ਪਤਾ।